2025 ਦੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬਹੁਤ ਵੱਡੇ ਲੈਵਲ ਤੇ ਉਹਨਾਂ ਦੀਆਂ ਇਮੀਗ੍ਰੇਸ਼ਨ ਪਾਲਿਸੀਜ਼ ਦੇ ਵਿੱਚ ਚੇਂਜਸ ਕੀਤੇ ਗਏ ਸੀ, ਜਿਸ ਦਾ ਇੰਪੈਕਟ ਨਾ ਸਿਰਫ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਵਾਲੇ ਐਪਲੀਕੈਂਟਸ ਦੇ ਉੱਤੇ ਪਿਆ ਸੀ, ਬਲਕਿ ਹਰ ਵੀਜ਼ਾ ਕੈਟਾਗਰੀ ਇਸ ਤੋਂ ਇੰਪੈਕਟ ਹੋਈ ਸੀ। ਅਗਰ ਗੱਲ 2026 ਦੀ ਕਰੀਏ ਤਾਂ ਬਹੁਤ ਸਾਰੇ ਚੇਂਜਸ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਕੀਤੇ ਜਾ ਰਹੇ ਆ। ਉੱਥੇ ਹੀ 2026 ਦੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਐਦਾਂ ਦੇ ਚੇਂਜਸ ਕੀਤੇ ਜਾ ਰਹੇ ਆ ਜੋ ਵਰਕ ਪਰਮਿਟ ਹੋਲਡਰਸ ਦੇ ਨਾਲ ਨਾਲ PR ਲੈਣ ਵਾਲੇ ਐਪਲੀਕੈਂਟਸ ਦੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਵੱਲੋਂ LMIA based point system ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਸੀਗਾ, ਬਟ ਹੁਣ LMIA ਨੂੰ ਦੁਬਾਰਾ ਤੋਂ ਸਟਾਰਟ ਕੀਤਾ ਜਾ ਰਿਹਾ ਆ। ਇਹ ਨਿਊਜ਼ ਬਹੁਤ ਵੱਡੇ ਲੈਵਲ ਤੇ ਸਰਕੂਲੇਟ ਹੋ ਰਹੀ ਆ। ਅਗਰ ਗੱਲ ਕਰੀਏ ਕਿ LMIA ਨੂੰ ਬੰਦ ਕਿਉਂ ਕੀਤਾ ਗਿਆ ਸੀਗਾ, ਤਾਂ ਇਸ ਦਾ ਸਿੱਧਾ ਸਿੱਧਾ ਜਵਾਬ ਹੈ ਕਿ ਇਸ ਦਾ ਮਿਸਯੂਜ਼ ਕੀਤਾ ਜਾ ਰਿਹਾ ਸੀਗਾ। ਕੰਪਨੀ ਓਨਰਸ ਤੇ ਰੈਸਟੋਰੈਂਟ ਓਨਰਸ ਇਸ ਨੂੰ ਸੈੱਲ ਕਰ ਰਹੇ ਸੀਗੇ। ਟੂਰਿਸਟ ਅਤੇ ਵਿਜ਼ਟਰ ਵੀਜ਼ਾ ਐਪਲੀਕੈਂਟਸ ਵੀ ਟੂਰਿਸਟ ਵੀਜ਼ਾ ਦੇ ਜ਼ਰੀਏ ਕੈਨੇਡਾ ਦੇ ਵਿੱਚ ਐਂਟਰੀ ਲੈਂਦੇ ਸੀ, ਬਟ ਬਾਅਦ ਵਿੱਚ ਉਹ ਇਸ ਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾਉਣ ਦੀ ਟਰਾਈ ਕਰਦੇ ਸੀ, ਜਿਸ ਦਾ ਇੰਪੈਕਟ ਉੱਥੇ ਦੇ ਲੋਕਲ ਸਿਟੀਜ਼ਨਸ ਦੇ ਉੱਤੇ ਪੈ ਰਿਹਾ ਸੀਗਾ। ਉਹਨਾਂ ਨੂੰ ਹੈਲਥ ਕੇਅਰ ਸੈਕਟਰ ਦੇ ਨਾਲ ਨਾਲ ਘਰਾਂ ਦੀ ਵੀ ਦਿੱਕਤ ਵੱਧ ਰਹੀ ਸੀ। ਬੇਰੋਜ਼ਗਾਰੀ ਆਲਰੇਡੀ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕੀ ਸੀ। ਬਹੁਤ ਜ਼ਿਆਦਾ ਪ੍ਰੋਬਲਮ ਉੱਥੇ ਦੇ ਲੋਕਲ ਸਿਟੀਜ਼ਨਸ ਨੂੰ ਫੇਸ ਕਰਨੀਆਂ ਪੈ ਰਹੀਆਂ ਸੀ, ਜਿਸ ਦੇ ਕਾਰਨ LMIA system ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਵਰਕ ਪਰਮਿਟ ਦੀ, ਵਰਕ ਪਰਮਿਟ ਇਸ ਟਾਈਮ ਕੈਨੇਡਾ ਦੇ ਵਿੱਚ ਲੈਣਾ ਇੰਨਾ ਜ਼ਿਆਦਾ ਈਜ਼ੀ ਨਹੀਂ ਹੈ, ਕਿਉਂਕਿ ਵਰਕ ਪਰਮਿਟ ਦੀ ਐਕਸਟੈਂਸ਼ਨ ਲੈ ਪਾਉਣਾ ਬਹੁਤ ਜ਼ਿਆਦਾ ਡਿਫੀਕਲਟ ਹੁੰਦਾ ਜਾ ਰਿਹਾ ਹੈ ਡੇ ਬਾਈ ਡੇ। ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਕੈਨੇਡਾ ਦੇ ਵਿੱਚ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ ਤੇ ਉਹ ਐਕਸਟੈਂਡ ਵੀ ਨਹੀਂ ਹੋ ਰਹੇ। ਸੋ ਅਗਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਨਹੀਂ ਹੋਇਆ ਤਾਂ ਤੁਸੀਂ ਇਸ ਨੂੰ ਐਕਸਟੈਂਡ ਕਰਵਾ ਸਕਦੇ ਆ, ਬਟ ਤੁਹਾਨੂੰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ ਕਿ ਵਰਕ ਪਰਮਿਟ ਦੇ ਐਕਸਪਾਇਰ ਹੋਣ ਤੋਂ ਪਹਿਲੇ ਹੀ ਤੁਹਾਨੂੰ ਅਪਲਾਈ ਕਰਨਾ ਪਏਗਾ। ਇਸ ਦੇ ਲਈ ਤੁਸੀਂ IRCC ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਆਪਣੇ ਲਈ ਇੱਕ ਐਪਲੀਕੇਸ਼ਨ ਫਾਰਮ ਫਿਲ ਕਰ ਸਕਦੇ ਆ। ਅਗਰ ਫੀਸ ਦੀ ਗੱਲ ਕਰੀਏ ਤਾਂ 155 ਕੈਨੇਡੀਅਨ ਡਾਲਰ ਤੁਹਾਨੂੰ ਪੇ ਕਰਨੇ ਪੈਣਗੇ। ਨਾਲ ਹੀ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਅਗਰ ਤੁਸੀਂ ਕੈਨੇਡਾ ਦੇ ਵਿੱਚ 2026 ਦੇ ਲਈ PR plan ਕਰ ਰਹੇ ਆ ਤਾਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਪਵੇਗਾ, ਜਿਵੇਂ ਕਿ ਅਗਰ ਤੁਸੀਂ PR ਹਾਸਲ ਕਰਨਾ ਚਾਹੁੰਦੇ ਆ ਤਾਂ ਤੁਹਾਡਾ ਫੋਕਸ ਸਿਰਫ ਡਿਗਰੀ ਜਾਂ ਡਿਪਲੋਮਾ ਲੈਣ ਦੇ ਉੱਤੇ ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ ਤੁਹਾਨੂੰ ਆਪਣੀ ਲੈਂਗੁਏਜ ਐਫੀਸ਼ੀਐਂਸੀ ਨੂੰ ਵੀ ਇੰਪਰੂਵ ਕਰਨਾ ਪਵੇਗਾ, ਜਿਵੇਂ ਕਿ ਇਸ ਟਾਈਮ ਕੈਨੇਡਾ ਦੇ ਵਿੱਚ ਫਰੈਂਕੋਫੋਨ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਆ। ਅਗਰ ਫ੍ਰੈਂਚ ਲੈਂਗੁਏਜ ਸਿੱਖ ਲੈਂਦੇ ਆ ਤਾਂ ਇਹ ਗੇਮ ਚੇਂਜਰ ਸਾਬਿਤ ਹੋ ਸਕਦਾ ਆ। ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਐਪਲੀਕੈਂਟਸ ਨੂੰ ਪ੍ਰਾਇਓਰਟੀ ਦਿੱਤੀ ਜਾਏਗੀ ਜੋ ਵਿਦਇਨ ਕੈਨੇਡਾ ਆ ਤੇ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਐਦਾਂ ਦੀ ਸਕਿੱਲ ਆ ਜੋ ਇਨ ਡਿਮਾਂਡ ਆ। ਸਕਿੱਲ ਵਰਕਰਸ ਦੀ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹਾਈ ਡਿਮਾਂਡ ਆ, ਜਿਵੇਂ ਕਿ ਕੰਸਟਰਕਸ਼ਨ ਵਰਕਰਸ ਤੇ ਲੇਬਰਸ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਅਗਰ ਤੁਸੀਂ ਕੋਈ ਨਾ ਕੋਈ ਐਦਾਂ ਦੀ ਸਕਿੱਲ ਸਿੱਖ ਸਕਦੇ ਆ ਜੋ ਇਨ ਡਿਮਾਂਡ ਆ, ਉਸ ਦੇ ਜ਼ਰੀਏ ਨਾ ਸਿਰਫ ਤੁਸੀਂ ਵਰਕ ਪਰਮਿਟ ਬਲਕਿ ਉੱਥੇ PR ਵੀ ਹਾਸਿਲ ਕਰ ਸਕਦੇ ਆ। ਇਸ ਤੋਂ ਇਲਾਵਾ ਰੂਰਲ ਏਰੀਆ ਦੀ ਗੱਲ ਕਰੀਏ ਤਾਂ ਰੂਰਲ ਏਰੀਆ ਦੇ ਵਿੱਚ ਵਰਕਰਸ ਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਆ। ਸੋ ਤੁਸੀਂ ਸਿਟੀ ਦੇ ਵਿੱਚ ਫੋਕਸ ਕਰਨ ਦੀ ਬਜਾਏ ਰੂਰਲ ਏਰੀਆ ਦੇ ਉੱਤੇ ਅਗਰ ਫੋਕਸ ਕਰੋਗੇ ਤਾਂ PR ਦੇ ਸੁਪਨੇ ਨੂੰ ਈਜ਼ੀਲੀ ਪੂਰਾ ਕੀਤਾ ਜਾ ਸਕਦਾ ਹੈ।
If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। See you in the next video. Till then, goodbye and thanks for watching.